ਅੱਜ ਗੱਲ ਵੀਰੋ ਕਰਨੀ ਆਪਾਂ ਸਾਡੇ ਬੰਦੀ ਸਿੰਘਾਂ ਦੀ, ਜਿਨ੍ਹਾਂ ਦਾ ਇਕੱਠ ਆਪਾਂ ਦੇਖ ਰਹੇ ਹਾਂ ਵੱਖ-ਵੱਖ ਥਾਵਾਂ ਤੇ ਹੋ ਰਿਹਾ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਅਸੀਂ ਬੰਦੀ ਸਿੰਘਾਂ ਦੇ ਉੱਤੇ ਵੀ ਇੱਕ ਨਹੀਂ ਹਾਂ। ਸਾਡੇ ਅੰਦਰ ਪਤਾ ਨਹੀਂ ਇਹੋ ਜਿਹੀ ਕਿਹੜੀ ਸ਼ੈ ਘਰ ਕਰ ਗਈ ਹੈ, ਅਸੀਂ ਸ਼ਹੀਦਾਂ ਦੇ ਨਾਂ ਤੇ ਵੀ ਵੰਡੇ ਗਏ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਭਾਈ ਰਾਜੋਆਣਾ ਤੇ ਜਗਤਾਰ ਹਵਾਰਾ, ਇਹਨਾਂ ਦੇ ਨਾਂ ਦੇ ਉੱਤੇ ਵੀ ਸਿਆਸਤਾਂ ਹੋਈਆਂ। ਉਹ ਕਿਹੜੀ ਚੀਜ਼ ਸਾਨੂੰ ਹੈ ਜਿਹੜੀ ਵਾਸਤਾ ਹਰੇਕ ਬੰਦਾ ਪਾ ਰਿਹਾ ਇਸ ਗੱਲ ਦਾ ਵੀ ਸਾਨੂੰ ਇੱਕ ਝੰਡੇ ਥੱਲੇ ਇਕੱਠੇ ਹੋ ਜਾਣਾ ਚਾਹੀਦਾ ਹੈ, ਇੱਕ ਏਜੰਡੇ ਤੇ ਹੋ ਜਾਣਾ ਚਾਹੀਦਾ। ਉਹ ਏਜੰਡਾ ਝੰਡਾ ਹੈ ਕਿਹੜਾ ਕਿ ਸਿਰਫ ਪੰਜਾਬ ਦੀ ਸੱਤਾ ਲਈ ਇਕੱਠੇ ਹੋਣਾ, ਅਹੁਦਿਆਂ ਲਈ, ਐਮ ਐਲ ਏ ਬਣਨ ਲਈ। ਕਦੇ ਸਮਾਂ ਹੁੰਦਾ ਸੀ ਜਦੋਂ ਇੱਥੇ ਨਵਾਬੀਆਂ ਨੂੰ ਠੋਕਰਾਂ ਮਾਰਦੇ ਸੀ ਨਾ, ਉਦੋਂ ਰਾਜ ਹੁੰਦੇ ਆ, ਖਾਲਸਾ ਰਾਜ ਤੁਹਾਡੇ ਮੂਹਰੇ ਪਰੋਸ ਕੇ ਰੱਖੇ ਜਾਂਦੇ ਆ। ਐ ਜਿੰਨੀਆਂ ਮਰਜ਼ੀ ਤੁਸੀਂ ਕੌਮ ਨਾਲ ਗਦਾਰੀਆਂ ਕਰ ਲਓ, ਪੰਥ ਨੂੰ ਬੁੱਧੂ ਬਣਾ ਲਓ, ਭੋਲੇ ਲੋਕਾਂ ਨੂੰ ਇੱਧਰ ਉੱਧਰ ਕਰ ਲਓ, ਐ ਕਹਾਣੀ ਕਦੇ ਨਹੀਂ ਸਵਰਨੀ। ਗੁਲਾਮੀ ਹੈ, ਚਾਹੇ ਤੁਸੀਂ ਸੀ ਐਮ ਬਣ ਜਾਓ, ਪੀ ਐਮ ਬਣ ਜਾਓ, ਪਰ ਆਜ਼ਾਦੀ ਜਿਹੜੀ ਆ ਉਹ ਵੱਖਰੀ ਆ। ਕਿਹੜੀ ਲੈ ਕੇ ਤੁਸੀਂ ਬਣ ਕੇ ਆਪਾਂ ਦੇਖਿਆ ਹੀ ਹੋਣਾ, ਪਿਛਲੇ ਇਤਿਹਾਸ 'ਚ ਝਾਤੀ ਮਾਰੋ, ਆਪਣੇ ਪੰਜਾਬੀ ਸੀ ਐਮ ਵੀ ਬਣੇ ਆ, ਪੀ ਐਮ ਵੀ ਬਣੇ ਆ। ਇਹ ਲੋਕਾਂ ਨੂੰ ਸਿਰਫ ਇੱਕ ਗੁੰਮਰਾਹ ਕੀਤਾ ਹੋਇਆ। ਕੋਈ ਵੀ ਤੁਸੀਂ ਦੇਖ ਲਓ, ਦਲਿਤ ਬਣੇ ਨਹੀਂ ਕਿੰਨੇ ਨੇ, ਪਰ ਉਹ ਆਪਣੇ ਲਈ ਲੜ ਰਹੇ ਨੇ। ਜਾਤਾਂ ਪਾਤਾਂ ਦੇ ਸਾਨੂੰ ਆਗੂ ਬਣਾ ਕੇ ਸਾਨੂੰ ਟਿਕਟਾਂ ਵੰਡੀਆਂ ਜਾਂਦੀਆਂ, ਜਿਵੇਂ ਸਰਕਾਰ ਹਕੂਮਤ ਸਾਨੂੰ ਚਲਾਉਂਦੀ ਆ ਉਵੇਂ ਅਸੀਂ ਆਪਣੀ ਡੌਂਡੀ ਪਿੱਟੀ ਜਾ ਰਹੇ ਹਾਂ। ਪਰ ਦੁਖਾਂਤ ਉਹ ਖਾਲਸਾ, ਉਹ ਸਿੱਖ ਕਿੱਥੇ ਆ ਜਿਹੜਾ ਇਹਨਾਂ ਨਵਾਬੀਆਂ ਤੋਂ ਨਹੀਂ ਹੈ? ਉਹ ਸਦਾ ਹੀ ਆਪਣਾ ਰਾਜ ਕਾਇਮ ਰੱਖਦਾ ਸੀ, ਜਿਹਦਾ ਦਬਦਬਾ ਦੁਨੀਆ ਮੰਨਦੀ ਸੀ, ਜਿਹਦੇ ਕੋਲੇ ਵੱਡੇ ਵੱਡੇ ਆ ਕੇ ਸ਼ਰਨ ਵਿੱਚ ਆ ਕੇ ਆਪਣੀ ਮਦਦ ਲਈ ਗੁਹਾਰ ਲਾਉਂਦੇ ਸੀ, ਚਰਨਾਂ 'ਚ ਬੇਨਤੀਆਂ ਕਰਨ ਆਉਂਦੇ ਸੀ। ਆਪਾਂ ਤੁਸੀਂ ਇਤਿਹਾਸ ਪੜ੍ਹੋ, ਗੁਰੂ ਗੋਬਿੰਦ ਸਿੰਘ ਕੋਲ ਵੀ ਔਰੰਗ ਦਾ ਮੁੰਡਾ ਆਇਆ ਨਾ, ਔਰੰਗਜ਼ੇਬ ਦਾ, ਔਰੰਗੇ ਦਾ, ਸਾਨੂੰ ਰਾਜ ਭਾਗ ਲਈ ਹੈਲਪ ਕਰੋ। ਪਰ ਅੱਜ ਸਾਡਾ ਤੁਸੀਂ ਹਾਲਾਤ ਦੇਖੋ ਸਿੱਖਾਂ ਦੇ, ਇਹ ਬੰਦੀ ਸਿੰਘ ਬਣਾਏ ਕਿਹਨੇ, ਤੁਸੀਂ ਯਾਦ ਰੱਖਿਓ, ਥੋੜ੍ਹਾ ਜਿਹਾ ਇਮਾਨਦਾਰੀ ਨਾਲ ਸੋਚ ਕੇ ਦੱਸਿਓ। ਜਿਹੜੇ ਜੇਲ੍ਹਾਂ 'ਚ ਬੈਠੇ ਆ, ਇਹ ਕਿਸੇ ਹਕੂਮਤ ਕਰਕੇ ਨਹੀਂ ਬੈਠੇ, ਇਹ ਸਾਡੇ ਆਪਣਿਆਂ ਨੇ ਬਿਠਾਏ ਹੋਏ ਆ। ਸਾਡੇ ਆਪਣੇ ਆਗੂ ਕੋਈ ਨਹੀਂ ਚਾਹੁੰਦਾ ਕਿਸੇ ਪਾਰਟੀ ਦਾ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਬੀਜੇਪੀ ਵਾਲਾ, ਚਾਹੇ ਕੋਈ ਵੀ ਦੂਆ ਤੀਆ, ਜਿੰਨੇ ਮਰਜ਼ੀ ਗਿਣ ਲਓ ਤੁਸੀਂ ਸਾਰਿਆਂ ਦੇ। ਉਹ ਕਿਉਂ ਚਾਹੁੰਦੇ ਆ? ਉਹ ਕਿਉਂ ਚਾਹੁਣਗੇ ਵੀ ਸਾਡੇ ਅੱਗੇ ਆਗੂ ਆਵੇ? ਤੁਸੀਂ ਆਪਣੇ ਪੰਥ ਦੀ ਡੌਂਡੀ ਪਿੱਟਣ ਵਾਲੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਲੈ ਕੇ ਸੰਤਾਲੀ ਤੋਂ ਲੈ ਕੇ ਜਦੋਂ ਦੀ, ਮੈਂ ਤਾਂ ਕਹਿੰਦਾ ਸੰਤਾਲੀ ਤੋਂ ਪਿੱਛੇ ਚਲੀ ਜਾਓ, ਸ਼੍ਰੋਮਣੀ ਕਮੇਟੀ ਦੇ ਜਿਹੜੇ ਕਾਬਜ਼ ਲੋਕ ਨੇ ਪਿੱਛੇ ਤੋਂ ਹੀ ਆ ਰਹੇ ਆ, ਤਾਂ ਉੱਨੀ ਸੌ ਪੱਚੀ ਦੇ ਅੰਗਰੇਜ਼ਾਂ ਵੇਲੇ ਦੇ ਉਹੀ ਉਹਨਾਂ ਨੇ ਐਕਟ ਰੱਖਿਆ, ਦੇਸ਼ ਬੇਸ਼ੱਕ ਆਜ਼ਾਦ ਹੁੰਦਾ ਹੋਈ ਜਾਵੇ, ਸਾਨੂੰ ਦੇਸ਼ ਦੀ ਆਜ਼ਾਦੀ ਨਾਲ ਕੋਈ ਮਤਲਬ ਨਹੀਂ ਹੈ, ਅਸੀਂ ਤਾਂ ਉਹੀ ਉੱਨੀ ਸੌ ਪੱਚੀ ਵਾਲੀ ਗੁਲਾਮੀ ਆਪਣੇ ਸਿਰ 'ਚ ਰੱਖਣੀ ਆ। ਉਹ ਧਿਰ ਵੀ ਕਹਿ ਉਹਨਾਂ ਨੇ ਕੀ ਕੀਤਾ ਤੁਸੀਂ ਦੇਖੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਕੀ ਕਰ ਰਿਹਾ ਸੀ, ਨਸ਼ੇ ਛੁਡਾ ਰਿਹਾ ਸੀ ਨਾ, ਸਭ ਦੇ ਸਾਹਮਣੇ ਆ। ਮੀਡੀਆ ਕਿਹਦੇ ਕੋਲੇ ਆ, ਝਾਤੀ ਮਾਰੋ ਤੁਸੀਂ। ਉਹਨਾਂ ਨੇ ਆਪਣੇ ਮੀਡੀਆ ਤੇ ਲੋਕਾਂ ਨੇ ਕੀ ਪ੍ਰਚਾਰ ਕੀਤਾ ਵੀ ਇਹ ਪੰਜਾਬ ਨੂੰ ਬਰਬਾਦ ਕਰੇਗਾ, ਇਹ ਪੰਜਾਬ ਨੂੰ ਅੱਗ ਲਾਏਗਾ, ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ, ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਕਿਵੇਂ ਦੜ ਦਹਾੜੇ ਦੜਾਉਂਦੇ ਫਿਰਦੇ ਨੇ, ਗੰਨਾਂ ਚੱਕੀ ਫਿਰਦੇ ਨੇ, ਕਿਹੜੀਆਂ ਦੇਸੀ ਗੰਨਾਂ ਜਿਹੜੀਆਂ ਲਾਇਸੈਂਸੀ ਨੇ। ਕਿੰਨਾਂ ਨੇ ਕਿਹਾ? ਜਿਹੜੇ ਉਹ ਬਿਆਨ ਪਏ, ਵੀਡੀਓ ਪਈਆਂ ਅੱਜ ਤਾਂ, ਪਿੱਛੇ ਤਾਂ ਆਪਾਂ ਚਲੋ ਮੰਨ ਜਾਈਏ ਵੀ ਕੋਈ ਕੁਝ ਕਹਿੰਦਾ ਬਦਲ ਜਾਂਦੇ ਸੀ ਇਹ ਲੋਕ, ਸਾਡੇ ਵੱਡ ਪੁਰਖੇ ਤਾਂ ਇਹਨਾਂ ਚੱਕਰਾਂ ਚੋਂ ਨਹੀਂ ਨਿਕਲੇ, ਅੱਜ ਤਾਂ ਅਸੀਂ ਇਹਨਾਂ ਦਾ ਸਮਝ ਲਈਏ ਯਾਰ ਕਹਾਣੀ। ਜਦੋਂ ਉਹ ਬੰਦਾ ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਿਹਾ ਸੀ, ਉਦੋਂ ਅਸੀਂ ਉਹਨੂੰ ਕਹਿੰਦੇ ਇਹਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ? ਕਿਹਾ ਕਿਹਨਾਂ ਨੇ? ਸਾਡੇ ਆਪਣਿਆਂ ਨੇ। ਸਰਕਾਰ ਨੇ ਤਾਂ ਮਹੀਨਾ ਹੱਥ ਹੀ ਨਹੀਂ ਸੀ ਪਾਇਆ ਉਹਨੂੰ, ਛੱਡਤੇ ਸੀ ਸਰਕਾਰ ਨੇ ਤਾਂ, ਕੋਈ ਕਾਰਵਾਈ ਨਹੀਂ ਸੀ। ਬਿਲਕੁਲ ਉਵੇਂ ਹੋਇਆ ਜਿਵੇਂ ਦਿੱਲੀ ਮੋਰਚੇ ਦੇ ਵਿੱਚ, ਦਿੱਲੀ ਮੋਰਚੇ ਦੇ ਵਿੱਚ ਲਾਲ ਕਿਲੇ ਤੇ ਜਾਣ ਤੇ ਦੀਪ ਸਿੱਧੂ ਨੂੰ ਕਿਸੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਸੀ, ਕੋਈ ਪਰਚਾ ਨਹੀਂ ਸੀ, ਸਰਕਾਰ ਡਰੀ ਹੋਈ ਸੀ। ਜੇ ਉੱਥੇ ਸਟੈਂਡ ਲੈਂਦੇ ਸਾਡੇ ਆਗੂ ਵੀ ਬੱਚਾ ਬੱਚਾ ਜਿਹੜਾ ਪੰਜਾਬ ਤੋਂ ਆਇਆ ਉਹਦੇ ਜ਼ਿੰਮੇਵਾਰ ਅਸੀਂ ਆ, ਉਹਦੇ ਲਈ ਕੋਈ ਵੀ ਕਿਸੇ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਸਰਕਾਰ ਜ਼ਿੰਮੇਵਾਰ, ਉਹਨਾਂ ਦਾ ਕਿਸੇ ਇੱਕ ਬੱਚੇ ਤੇ ਵੀ ਪਰਚਾ ਨਹੀਂ ਸੀ ਪੈਣਾ। ਪਰ ਸਾਡੇ ਆਗੂਆਂ ਨੇ ਦੂਜੇ ਦਿਨ ਆਪਣੇ ਆਪ ਸਟੇਜਾਂ ਤੇ ਕੀ ਬੋਲਿਆ ਦੱਸੋ? ਸਰਕਾਰ ਨੇ ਤਾਂ ਬਾਅਦ ਵਿੱਚ ਕੀਤਾ ਨਾ ਵੀ ਜਦੋਂ ਇਹ ਖੁਦ ਆਗੂ ਹੀ ਇਹ ਚਾਹੁੰਦੇ ਆ, ਆਗੂ ਹੀ ਸਾਨੂੰ ਮੋਰੀ ਦੇ ਰਹੇ ਆ, ਰਸਤਾ ਦੇ ਰਹੇ ਆ ਇਹਨਾਂ ਨੂੰ ਫੜਨ ਦਾ, ਇਹਨਾਂ ਤੇ ਪਰਚੇ ਪਾਉਣ ਦਾ, ਫਿਰ ਉਹ ਅਗਲੇ ਕਿਉਂ ਕੌਲ ਕਰਨਗੇ ਬਈ? ਬਿਲਕੁਲ ਇਸੇ ਤਰ੍ਹਾਂ ਜਿਵੇਂ ਦੀਪ ਸਿੱਧੂ ਵੇਲੇ ਮਸਲੇ 'ਚ ਹੋਇਆ ਦਿੱਲੀ ਮੋਰਚੇ 'ਚ, ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੋਇਆ।
ਸਾਡੇ ਸਾਰੇ ਆਗੂ, ਚਾਹੇ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਭਾਜਪਾ ਵਾਲੇ ਸੀ, ਝਾੜੂ ਵਾਲਿਆਂ ਦੀ ਤਾਂ ਸਰਕਾਰ ਸੀ, ਉਹ ਤਾਂ ਛਾਪਲੇ ਬੈਠੇ ਸੀ ਵੀ ਕੀ ਕਰੀਏ, ਜੇ ਕਰਦੇ ਆ ਕਲੰਕ ਫੇਰ ਫੇਰ ਸਾਡੇ ਗਲ ਪੈਣਾ ਮਸਲਾ। ਉਸ ਤਰ੍ਹਾਂ ਧੱਕੇ ਨਾਲ ਕਿਹੜੇ ਲੋਕਾਂ ਨੇ ਫਸਾਇਆ ਸਾਨੂੰ ਇਹ ਪਤਾ। ਉਹ ਚਾਹੁੰਦੇ ਕੀ ਆ? ਅਕਾਲੀ ਚਾਹੁੰਦੇ ਵੀ ਸਾਥੋਂ ਬਿਨਾਂ ਕੋਈ ਬੰਦਾ ਹੋਰ ਇੱਥੇ ਪੰਜਾਬ 'ਚ ਦਿਸਣਾ ਨਹੀਂ ਚਾਹੀਦਾ, ਲੀਡਰ ਸਾਡੀਆਂ ਭੇਡਾਂ ਚਾਹੀਦੀਆਂ, ਸਾਡੇ ਮਗਰੋਂ ਡਰ ਕੇਰਾਂ ਕਰੀਏ, ਸਾਡੀਆਂ ਟਰਾਲੀਆਂ ਰੈਲੀਆਂ ਭਰੀਆਂ ਆਉਣੀਆਂ। ਇਸੇ ਤਰ੍ਹਾਂ ਕਾਂਗਰਸੀ ਚਾਹੁੰਦੇ, ਇਸੇ ਤਰ੍ਹਾਂ ਭਾਜਪਾ ਹੀ ਚਾਹੁੰਦੇ ਆ, ਇਸੇ ਤਰ੍ਹਾਂ ਜਿੰਨੀਆਂ ਪਾਰਟੀਆਂ ਨੇ ਉਹ ਚਾਹੁੰਦੀਆਂ ਕੀ ਨੇ? ਇਹੀ ਚਾਹੁੰਦੀਆਂ ਨੇ। ਇਸ ਕਰਕੇ ਭਰਾਵੋ, ਇਕੱਠ ਆਪਾਂ ਜਿੰਨ ਕਿੰਨਾ ਚਿਰ ਧਰਨੇ ਲਈ ਜਾਂ ਇੱਕ ਥਾਂ ਇਕੱਠ ਕਿਉਂ ਨਹੀਂ ਹੋ ਰਿਹਾ ਸਾਡਾ? ਜਿਹੜੇ ਅਸੀਂ ਪੰਥ ਦਾ ਦਰਦ ਰੱਖਣ ਵਾਲੇ ਆ ਜਿਹੜੇ, ਪਰ ਇਹ ਗੱਲਾਂ ਤੋਂ ਦੇਖ ਕੇ ਇਹਨਾਂ ਦੇ ਕੰਮਾਂ ਤੋਂ ਜਿਹੜੇ ਸਿਆਣੇ ਬੰਦੇ ਆ, ਜਿਨ੍ਹਾਂ ਦਾ ਸਿਰ ਕੰਮ ਕਰਦਾ, ਹੁਣ ਐ ਸ਼ੱਕ ਪੈਂਦੀ ਆ ਹਰ ਇੱਕ ਬੰਦੇ ਦੇ ਉੱਤੇ ਵੀ ਇਹ ਬੰਦੇ ਦੀ ਜਿਹੜੀ ਦੌੜ ਆ ਕਿਸੇ ਨੂੰ ਛੁਡਾਉਣ ਦੀ ਨਹੀਂ ਹੈ, ਕਿਸੇ ਨੂੰ ਰਿਹਾ ਕਰਾਉਣ ਦੀ ਨਹੀਂ ਆ, ਸਿਰਫ ਐਮ ਐਲ ਏ ਐਮ ਪੀ ਬਣਨ ਤੱਕ ਮਸਲੇ ਚੱਲਦੇ ਆ ਵੀ ਆਪਾਂ ਕਿਵੇਂ ਬਣੀਏ, ਸਾਨੂੰ ਕੋਈ ਪਾਰਟੀ ਕਿਵੇਂ ਸੱਦਾ ਦੇਵੇ ਆ ਸਾਡਾ ਗੁਲਾਮ ਬਣ, ਸਾਡੀਆਂ ਜੁੱਤੀਆਂ ਚੱਟ। ਅਸੀਂ ਪੂਛ ਮਾਰਦੇ ਆ। ਸਾਨੂੰ ਉਹ ਖਾਲਸੇ ਸਿੱਖ ਉਹ ਚਾਹੀਦੇ ਆ, ਰਾਜ ਤਾਂ ਚੱਲੇਗਾ ਖਾਲਸੇ ਦਾ। ਸਿੱਖ ਤਾਂ ਰਾਜਾ ਨੂੰ ਸਿੱਧੇ ਚਲਾਉਣ ਵਾਲਾ ਖਾਲਸਾ ਪੰਥ ਹੈ ਜਿਹੜਾ, ਇਹਦੀ ਸ਼ਰਨ ਵਿੱਚ ਆ ਕੇ ਰਾਜਾ ਨੇ ਭੀਖ ਮੰਗੀ ਆ। ਤੇ ਅੱਜ ਅਸੀਂ ਆਪ ਹੀ ਹੱਥ ਬੰਨ੍ਹ ਕੇ ਬੇਨਤੀਆਂ ਕਰਕੇ ਕਿਉਂ ਕਰ ਰਹੇ ਹਾਂ? ਅਸੀਂ ਆਪ ਗੁਰਮੁਖੋ ਅਜੇ ਗੁਰੂ ਦੇ ਸਿੱਖ ਨਹੀਂ ਆ, ਅਸੀਂ ਅਜੇ ਧੜਿਆਂ ਦੇ, ਕੁਰਸੀਆਂ ਦੇ, ਅਹੁਦਿਆਂ ਦੇ ਸਿੱਖ ਹਾਂ ਵੀ ਸਾਨੂੰ ਕਿਸੇ ਤਰ੍ਹਾਂ ਬਣੇ, ਕਿਸੇ ਢੰਗ ਨਾਲ ਬਣੇ, ਕਿਵੇਂ ਨਾ ਕਿਵੇਂ ਦਾਅ ਲੱਗੇ, ਅਸੀਂ ਅਜੇ ਦਾਅ ਲਾਉਣ ਵਾਲੇ ਸਿੱਖ ਹਾਂ। ਇਸ ਕਰਕੇ ਭਰਾਵੋ ਬੇਨਤੀ ਹੱਥ ਬੰਨ੍ਹ ਕੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਹੁਕਮ ਅਨੁਸਾਰ ਚੱਲਣਾ ਚਾਹੀਦਾ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਜ਼ੁਲਮ ਨਾਲ ਆ, ਕੋਈ ਵੀ ਕਰਦਾ ਉਹ ਕਿਸੇ ਵੀ ਰੂਪ 'ਚ ਕਰਦਾ, ਚਾਹੇ ਸਾਡਾ ਆਪਣਾ ਕਰਦਾ ਹੋਵੇ, ਕਕਾਰਾਂ ਵਾਲਾ ਕਰਦਾ ਹੋਵੇ, ਚਾਹੇ ਕੋਈ ਕਰਦਾ ਹੋਵੇ। ਖਾਲਸਾ ਗੁਰੂ ਨੇ ਸਾਜਿਆ ਸਿਰਫ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਲਈ, ਪਰ ਬੋਲਦੇ ਨਹੀਂ ਐ। ਵੀਡੀਓ ਲੰਬੀ ਹੋ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।